ਤਾਂ ਆਹ ਲਗਭਗ ਤੁਸੀਂ ਦੇਖ ਸਕਦੇ ਹੈ ਕਿ ਅਸੀਂ ਜਿਹੜਾ ਹੈਗਾ ਜਿੰਨੇ ਵੀ ਅ, ਲੋਕਾਂ ਦੇ ਪਹਿਲਾਂ ਮੋਬਾਈਲ ਗੁੰਮ ਹੋਏ ਸੀਗੇ, ਉਹਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਸਪੈਸ਼ਲ ਉਪਰਾਲਾ ਜਿਹੜਾ ਹੈਗਾ cyber cell S H O technical team ਵੱਲੋਂ ਜਿਹੜਾ ਹੈਗਾ ਕੀਤਾ ਗਿਆ ਸੀਗਾ। ਤੇ ਇਹਦੇ 'ਚ ਅੱਜ ਇੱਕ ਸੌ ਇੱਕ ਮੋਬਾਈਲ ਫੋਨ ਲਗਭਗ, ਜਿਨ੍ਹਾਂ ਦੀ ਅਨੁ- ਅਨੁਮਾਨਿਤ ਕੀਮਤ ਪੰਜਾਹ ਲੱਖ ਤੋਂ ਵੱਧ ਹੈਗੀ ਆ, ਅਸੀਂ ਸਾਰੇ ਜਿਹੜਾ ਹੈਗਾ ਸਾਰਿਆਂ ਨੂੰ ਡਿਸਟ੍ਰੀਬਿਊਟ ਕਰ ਰਹੇ ਹੈਗੇ। ਇਹਨਾਂ ਦੇ ਅਸੀਂ ਓਨਰਸ ਹੈ ਉਹ ਬੁਲਾਏ ਹੈਗੇ ਐਂਡ ਜਿਹੜਾ ਹੈਗਾ ਅ, ਇਹਨਾਂ ਨੂੰ ਅਸੀਂ ਜਿਹੜਾ ਹੈਗਾ ਇਨ ਪਰਸਨ ਜਿਹੜਾ ਹੈਗਾ ਹੈਂਡਓਵਰ ਕਰ ਰਹੇ ਹੈਗੇ ਜੀ।
ਸਰ, ਕਿਹੜੀ ਕਿਹੜੀ ਲੋਕੇਸ਼ਨ ਤੋਂ, ਪੰਜਾਬ ਤੋਂ ਬਾਹਰੋਂ ਵੀ ਟਰੇਸ ਕੀਤੇ ਗਏ?
ਦੇਖੋ, ਅੱਜ ਜਿਹੜੇ ਜ- ਜ਼ਿਆਦਾਤਰ ਫੋਨ ਜਿਹੜੇ ਹੈਗੇ ਅ, ਪੰਜਾਬ ਦੇ ਵਿੱਚ ਹੀ ਜਿਹੜੇ ਟਰੇਸ ਹੋਏ ਸੀਗੇ, ਜਿਨ੍ਹਾਂ ਦੇ ਫੋਨ ਗੁੰਮ ਹੋ ਗਏ ਸੀਗੇ, ਚੋਰੀ ਹੋ ਗਏ ਸੀਗੇ। ਇਸ ਤੋਂ ਇਲਾਵਾ ਜਿਹੜੇ ਆਲਰੇਡੀ ਜਿਹੜੇ ਸਨੈਚਿੰਗ ਦੇ ਫੋਨ ਹੈ, ਉਹ ਵੀ ਅਸੀਂ ਪਹਿਲਾਂ ਵੀ ਉਹ ਅ, ਵਾਪਸ ਦੇ ਚੁੱਕੇ ਗਏ। ਇਹ ਜ਼ਿਆਦਾਤਰ ਉਹ ਫੋਨ ਨੇ ਜਿੱਥੇ ਲੋਸਟ ਫੋਨ ਇਨ ਜਨਰਲ ਹੁੰਦੇ ਆ, ਤਾਂ ਉਹ ਅਸੀਂ ਜਿਹੜਾ ਹੈਗਾ ਸਪੈਸ਼ਲ ਐਫਰਟ ਸਾਡੀ ਟੀਮ ਨੇ ਕੀਤਾ ਹੈਗਾ ਐਂਡ ਇਸ ਕਰਕੇ ਅਸੀਂ ਸ- ਸ- ਸਾਰਿਆਂ ਨੂੰ ਇਸ ਕਰਕੇ ਜਿਹੜਾ ਹੈਗਾ ਦੀਵਾਲੀ ਤੋਂ ਪਹਿਲਾਂ ਜਿਹੜਾ ਅਸੀਂ ਹੈ ਅਸੀਂ ਸੋਚਿਆ ਕਿ ਇਹਨਾਂ ਨੂੰ ਜਿਹੜਾ ਹੈਗਾ ਵਾਪਸ ਦੇ ਦੇ ਦਿੱਤਾ ਜਾਵੇ।
ਇੱਕ ਸੌ ਇੱਕ ਮੋਬਾਈਲ ਸੀ, ਤਾਂ ਪਿੱਛੇ ਗਰੋਹ ਵੀ ਹੋਏਗਾ ਕੋਈ ਨਾ ਕੋਈ, ਜਿੱਦਾਂ ਟਰੇਸ ਕੀਤਾ ਕੋਈ ਨਾ ਕੋਈ ਤਾਂ ਫਿਰ ਫੜਿਆ ਵੀ ਹੋਏਗਾ।
ਉਹ ਸਾਰੀ ਸਾਰੀ ਚੀਜ਼ਾਂ ਉਹ ਅਸੀਂ ਉਹਨੂੰ ਦੇਖ ਰਹੇ ਹੈਗੇ ਜੀ। ਸਾਰੀ ਚੀਜ਼ਾਂ ਅਸੀਂ ਉਹਨੂੰ ਦੇਖ ਰਹੇ ਹੈਗੇ ਕਿ ਕੀ ਕੀ ਹੈਗਾ ਇਹਦੇ 'ਚ। ਕਈ ਕੇਸਾਂ ਦੇ ਵਿੱਚ ਆਲਰੇਡੀ ਅਸੀਂ ਅਰੈਸਟਾਂ ਵੀ ਪਾਈਆਂ ਨੇ। ਉਹ ਕਾਫੀ ਅਸੀਂ ਐਕਸਟੈਂਸਿਵ ਜਿਹੜੀ ਐਕਸਰਸਾਈਜ਼ ਹੈ ਉਹ ਅਸੀਂ ਕਰ ਰਹੇ ਹੈਗੇ ਜੀ।
ਲੱਗਦਾ ਕਿ ਸਰ ਕ੍ਰਾਈਮ ਕਦੀ ਛੁਪਦਾ ਨਹੀਂ।
ਉਹ ਅੱਜ ਕੱਲ੍ਹ ਦੇਖੋ ਬੜਾ ਬੜਾ ਈਜ਼ੀ ਹੈ ਟੈਕ ਮੋਬਾਈਲ ਨੂੰ ਟਰੇਸ ਕਰਨਾ, ਮੋਬਾਈਲ ਨੂੰ ਜਿਹਨੂੰ ਕਹਿੰਦੇ ਆ ਆਪਾਂ ਅ, ਅਗਰ ਕੋਈ ਵੀ ਕ੍ਰਾਈਮ ਹੋ ਜਾਂਦਾ ਹੈ ਤਾਂ ਅੱਜ ਕੱਲ੍ਹ ਟੈਕਨੀਕਲ ਜਿਹੜੇ ਟੂਲਸ ਹੈ ਅਤੇ ਜਿਹੜੀ ਹੈਗੀ ਟੈਕਨੋਲੋਜੀ ਹੈ, ਉਹਦੇ ਮਾਧਿਅਮ ਨਾਲ ਹੀ ਅਸੀਂ ਰਿਟਰੀਵ ਕਰ ਸਕਦੇ ਹੈਗੇ। ਤਾਂ ਉਹ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਹੈਗੀ ਕਿ ਅਗਰ ਉਹ ਇਹੋ ਜਿਹਾ ਕੋਈ ਕ੍ਰਾਈਮ ਕਰਦੇ ਤਾਂ ਉਹ ਫੜੇ ਜਾਣਗੇ, ਇਹਦੇ 'ਚ ਕੋਈ ਦੋ ਰਾਏ ਨਹੀਂ।
ਅੱਛਾ, ਇਸ ਤੋਂ
ਕੁਮਾਰ ਆ, ਮੈਂ ਪਿੰਡ ਨਾਨੋ ਨੰਗਲ ਤੋਂ ਰਹਿਣ ਵਾਲਾ।
ਜੀ।
ਇਹ ਮੇਰਾ ਫੋਨ ਚੌਥੇ ਮਹੀਨੇ ਡਿੱਗ ਗਿਆ ਸੀ ਗੱਡੀ ਵਿੱਚੋਂ, ਮੰਨ ਲਓ ਗਿਰ ਗਿਆ ਸੀ।
ਕਿਹੜੀ ਕੰਪਨੀ ਦਾ ਫੋਨ ਹੈ?
ਵੀਵੋ ਦਾ ਜੀ।
ਜੀ, ਕਦੋਂ ਗੁਆਚਿਆ ਜੀ?
ਇਹ ਚੌਥੇ ਮਹੀਨੇ।
ਫਿਰ ਤੁਸੀਂ ਕੰਪਲੇਨ ਕੀਤੀ ਸੀ ਪੁਲਿਸ ਨੂੰ?
ਹਾਂਜੀ ਹਾਂਜੀ, ਸਾਈਬਰ ਸੈੱਲ ਸਾਂਝ
ਹਾਂਜੀ। ਜੀ।
ਬਾਅਦ ਵਿੱਚ ਜਦੋਂ ਹੁਣ ਫੋਨ ਫੋਨ ਆਇਆ ਤੁਹਾਨੂੰ ਵੀ ਤੁਹਾਡਾ ਫੋਨ ਲੱਭ ਗਿਆ?
ਕੇਂਦਰ। ਹਾਂ, ਇਹ ਪੰਦਰਾਂ ਕੁ ਦਿਨ ਪਹਿਲਾਂ ਆਇਆ ਸੀ।
ਕਿੰਨੀ ਕੀਮਤ ਦਾ ਫੋਨ ਹੋਏਗਾ?
ਸਤਾਰਾਂ ਹਜ਼ਾਰ ਦਾ ਲਿਆ ਸੀ।
ਕੋਈ ਉਮੀਦ ਹੈਗੀ ਸੀ ਜਦੋਂ ਗੁਆਚਿਆ ਕਿ ਲੱਭ?
ਹੈ ਨਹੀਂ ਹੈਗੀ, ਖਤਮ ਹੋ ਗਈ ਉਮੀਦ।
ਪਰ ਹੁਣ ਲੱਭ ਗਿਆ, ਖੁਸ਼ ਹੋ?
ਹੁਣ ਲੱਭ ਗਿਆ, ਹੁਣ ਵਧੀਆ ਹੋਇਆ।
ਕੀ ਕਹੋਗੇ ਐਸਐਸਪੀ ਸਾਹਿਬ ਨੂੰ?
ਬਹੁਤ ਵਧੀਆ ਇਹਨਾਂ ਨੇ ਕੀਤਾ ਵਾ ਸਭ ਠੀਕ ਹੈ।
ਜੀ।
ਇਹ ਮਿਲਦੀ ਹੈ ਨਹੀਂ ਹੈ ਚੀਜ਼, ਪਰ ਚਲੋ ਮਿਲ ਗਿਆ, ਵਧੀਆ ਹੋ ਗਿਆ ਸਾਰਾ।
ਸੌ ਦੇ ਕਰੀਬ ਫੋਨ ਦਿੱਤੇ ਗਏ ਅੱਜ, ਇਹ ਵੀ ਬੜੀ ਵੱਡੀ ਗੱਲ।
ਹਾਂਜੀ, ਇੱਕ ਸੌ ਇੱਕ ਫੋਨ ਦਿੱਤੇ ਗਏ।
ਮੇਰਾ ਨਾਮ ਪ੍ਰਦੀਪ ਕੁਮਾਰ ਆ, ਪਿੰਡ ਮੇਰਾ ਪਨਿਆੜ ਆ।
ਤੇ ਕਦੋਂ ਫੋਨ ਗੁੰਮ ਹੋਇਆ ਜੀ?
ਤੇ ਫੋਨ ਮੇਰੇ ਗਵਾਚੇ ਨੂੰ ਤਿੰਨ ਚਾਰ ਮਹੀਨੇ ਹੋ ਗਏ ਸੀ।
ਕਿੱਥੇ ਗੁਆਚਿਆ ਸੀ ਫੋਨ?
ਫੋਨ ਅੱਬਲ ਖੈਰ ਪੁਲ ਤੇ ਗਵਾਚਾ ਸੀ, ਦਰਿਆਰਾਂ ਵਾਲੇ ਰੋਡ ਤੇ, ਤੇ ਹੁਣ ਫੋਨ ਮਿਲ ਗਿਆ।
ਕਿਹੜੀ ਕੰਪਨੀ ਦਾ ਫੋਨ ਹੈ?
ਮੇਰਾ ਓਪੋ ਦਾ ਫੋਨ ਸੀ।
ਫੋਨ ਆਇਆ ਸੀ ਕੋਈ ਜਾਂ ਕਿੱਦਾਂ?
ਮੁਲਾਜ਼ਮ ਆਏ ਸੀ ਘਰ।
ਕੀ ਕਹਿੰਦੇ ਜੀ?
ਉਹ ਕਹਿੰਦੇ ਸੀ ਤੁਹਾਡਾ ਫੋਨ ਮਿਲ ਗਿਆ ਤੇ ਆ ਕੇ ਐਸ ਐਸ ਪੀ ਦੇ ਦਫ਼ਤਰ 'ਚ ਆ ਕੇ ਲੈ ਜਾਓ।
ਅੱਜ ਮਿਲ ਗਿਆ ਫੋਨ ਤੁਹਾਨੂੰ?
ਹਾਂਜੀ।
ਕਿੰਨੀ ਕੁ ਕੀਮਤ ਦਾ ਹੋਏਗਾ?
ਇਹ ਸੋਲਾਂ ਹਜ਼ਾਰ ਰੁਪਏ ਦਾ ਹੈ।
ਤੇ ਠੀਕ ਹੁਣ ਖੁਸ਼ ਹੋ, ਫੋਨ ਮਿਲ ਗਿਆ?
ਹਾਂਜੀ।